ਦੋਸਤੋ, ਸ਼੍ਰੋਮਣੀ ਅਕਾਲੀ ਦਲ ਦਾ BJP ਦੇ ਨਾਲ ਗੱਠਜੋੜ, ਇੱਕ ਵਾਰ ਤਾਂ ਸਾਰਿਆਂ ਨੂੰ ਲੱਗਿਆ ਕਿ ਹੁਣ ਸ਼੍ਰੋਮਣੀ ਅਕਾਲੀ ਦਲ ਦਾ ਭਾਜਪਾ ਦੇ ਨਾਲ ਗੱਠਜੋੜ ਨਹੀਂ ਹੋਊਗਾ, ਕਿਉਂਕਿ ਭਾਜਪਾ ਨੇ ਆਪਣੇ ਜਿਹੜੀ ਪੰਜਾਬ ਦੀ ਲੀਡਰਸ਼ਿਪ ਹੈ BJP ਦੀ, ਉਹਨੂੰ ਕਹਿਤਾ ਕਿ ਤੁਸੀਂ ਆਪਣੇ 13 ਬੰਦਿਆਂ ਦੀ ਤਿਆਰੀ ਕਰੋ ਪੰਜਾਬ ਦੇ ਵਿੱਚ। ਪਰ ਅਮਿਤ ਸ਼ਾਹ ਦੀ ਇੱਕ ਸਟੇਟਮੈਂਟ ਆਉਂਦੀ ਹੈ। ਸ਼ਾਹ ਸਾਹਿਬ ਕੀ ਕਹਿੰਦੇ ਨੇ? ਉਹ ਕਹਿੰਦੇ ਨੇ ਕਿ ਸਾਡੀ ਸਮਝੌਤੇ ਦੀ ਗੱਲਬਾਤ ਚੱਲ ਰਹੀ ਆ ਤੇ ਸੀਟਾਂ ਦੇ ਲੈਣ ਦੇਣ ਨੂੰ ਲੈ ਕੇ ਸਾਰੀ ਗੱਲਬਾਤ ਹੈ। ਅਮਿਤ ਸ਼ਾਹ ਕਹਿੰਦੇ ਨੇ ਕਿ ਅਕਾਲੀ ਦਲ ਨਾਲ ਲਗਾਤਾਰ ਸਾਡੀ ਜਿਹੜੀ ਗੱਲਬਾਤ ਹੈ ਉਹ ਗੱਲਬਾਤ ਜਾਰੀ ਹੈ, ਹਾਲੇ ਸੀਟਾਂ ਨੂੰ ਲੈ ਕੇ ਇੱਕ ਦੂਜੇ ਨੂੰ ਆਫਰ ਦੇ ਰਹੇ ਨੇ ਕਿ ਸੀਟਾਂ ਨੂੰ ਲੈ ਕੇ ਅਸੀਂ ਇੱਕ ਦੂਜੇ ਨੂੰ ਆਫਰ ਦੇ ਰਹੇ ਨੇ, ਅਗਲੇ 2-3 ਦਿਨਾਂ ਦੇ ਵਿੱਚ ਸਥਿਤੀ ਸਾਫ਼ ਹੋ ਜਾਊਗੀ। ਇਹ ਗੱਲ ਅਮਿਤ ਸ਼ਾਹ ਕਹਿੰਦੇ ਨੇ। ਅਮਿਤ ਸ਼ਾਹ ਕਹਿੰਦੇ ਨੇ ਕਿ ਅਸੀਂ ਚਾਹੁੰਦੇ ਹਾਂ NDA ਦੇ ਸਾਰੇ ਜਿਹੜੇ ਸਹਿਯੋਗੀ ਨੇ ਉਹ ਸਹਿਯੋਗੀ ਇਕੱਠੇ ਹੋਣ। ਸੋ ਇੱਕ ਵਾਰ ਤਾਂ ਸ਼੍ਰੋਮਣੀ ਅਕਾਲੀ ਦਲ ਨੂੰ ਵੀ ਦੋਸਤੋ ਲੱਗਿਆ ਕਿ ਅਲਾਇੰਸ ਹੁਣ ਨਹੀਂ ਹੋਊਗਾ, ਲੋਕਾਂ ਨੂੰ ਵੀ ਲੱਗਿਆ ਕਿ ਅਲਾਇੰਸ ਹੁਣ ਨਹੀਂ ਹੋਊਗਾ, ਭਾਜਪਾ ਦੇ ਜਿਹੜੇ ਲੀਡਰ ਨੇ ਉਹਨਾਂ ਨੂੰ ਵੀ ਲੱਗਿਆ ਕਿ ਹੁਣ ਅਲਾਇੰਸ ਨਹੀਂ ਹੋਊਗਾ, ਹੁਣ ਤਾਂ ਸਾਨੂੰ ਇਕੱਲੇ ਇਕੱਲਿਆਂ ਨੂੰ ਹੀ ਲੜਨਾ ਪੈਣਾ।